ਹਾਂਜੀ, ਸੋ ਆਪਾਂ ਸਾਹਿਤ ਦੇ ਰੂਪ ਜਿਹੜੇ ਪੜ੍ਹ ਰਹੇ ਹਾਂ, ਉਹਦੇ ਵਿੱਚੋਂ ਆਪਾਂ ਹੁਣ ਗੱਲ ਕਰਾਂਗੇ ਸਾਹਿਤ ਦਾ ਅਗਲਾ ਰੂਪ ਹੈ ਜਿਹੜਾ, ਜਿਹਦਾ ਨਾਮ ਹੈ ਸਫ਼ਰਨਾਮਾ। ਯਾਤਰਾ ਬਰਤਾਂਤ ਹੈ ਨਾ, ਆਪਣੀ ਕੀਤੀ ਹੋਈ ਯਾਤਰਾ ਦਾ ਵਰਣਨ ਕਰਨਾ ਸਫ਼ਰਨਾਮਾ। ਲੇਖਕ ਆਪ ਹੀ ਹੈ ਨਾ, ਮਤਲਬ ਜਿਹੜਾ ਬੰਦਾ ਸਫ਼ਰ ਕਰਦਾ ਉਹ ਆਪ ਹੀ ਲਿਖਦਾ ਹੁੰਦਾ ਸਫ਼ਰਨਾਮੇ ਨੂੰ। ਸਫ਼ਰਨਾਮਾ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਸਭ ਤੋਂ ਪਹਿਲਾਂ ਤੁਸੀਂ ਯਾਦ ਰੱਖਣਾ ਸਫ਼ਰ ਤੇ ਨਾਮਾ। ਸਫ਼ਰ ਤੇ ਨਾਮਾ ਦੋਨਾਂ ਦਾ ਮਤਲਬ ਕੀ ਹੈ ਵੀ ਸਫ਼ਰ ਦਾ ਬਿਆਨ ਕਰਨਾ। ਮੰਨ ਲਓ ਕਿਤੇ ਦੂਸਰੀ ਧਰਤੀ ਤੇ ਗਿਆ ਬੰਦਾ, ਦੂਜੀ ਧਰਤੀ ਤੇ ਜਾਣਾ ਹੋਇਆ ਜਦੋਂ, ਦੂਜੀ ਧਰਤੀ ਤੋਂ ਭਾਵ ਕੀ ਆ ਵੀ ਕੋਈ ਦੂਜਾ ਦੇਸ਼, ਜਿਵੇਂ ਮੰਨ ਲਓ ਉੱਥੇ ਗਏ ਤੇ ਉਹਦਾ ਜਿਹੜਾ ਰਾਹ ਦੇ ਵਿੱਚ ਕੋਈ ਸਫ਼ਰ ਜਿਹੜਾ ਕੀਤਾ ਤੇ ਉੱਥੇ ਜਾ ਕੇ ਉੱਥੋਂ ਦੇ ਲੋਕਾਂ ਦਾ ਖਾਣ ਪਾਣ, ਰਹਿਣ ਸਹਿਣ, ਉੱਥੋਂ ਦਾ ਵਾਤਾਵਰਣ, ਉੱਥੋਂ ਦੀ ਰਾਜਨੀਤੀ ਬਾਰੇ, ਉੱਥੋਂ ਦੇ ਦੇਸ਼ ਬਾਰੇ, ਉੱਥੋਂ ਦੇ ਲੋਕਾਂ ਦੇ ਪਹਿਰਾਵੇ ਬਾਰੇ ਸਾਰੀਆਂ ਗੱਲਾਂ ਕਰਨੀਆਂ, ਇਹ ਸਫ਼ਰਨਾਮੇ ਦੇ ਵਿੱਚ ਆਉਂਦਾ ਹੈ। ਸਫ਼ਰਨਾਮੇ ਦੇ ਵਿੱਚ ਇਕੱਲਾ ਸਫ਼ਰ ਹੀ ਨਹੀਂ ਆਉਂਦਾ। ਜਦੋਂ ਤੁਸੀਂ ਕਹੋ ਵੀ ਸਫ਼ਰਨਾਮਾ ਜੀ ਜਿਹਦੇ ਵਿੱਚ ਇਕੱਲਾ ਸਫ਼ਰ ਨਾ, ਸਫ਼ਰ ਦੇ ਨਾਲ ਨਾਲ ਹੋਰ ਬੜਾ ਕੁਛ ਹੈ, ਗੱਲਾਂ ਦੱਸਦਾ ਤੁਹਾਨੂੰ ਮੈਂ। ਸਫ਼ਰਨਾਮਾ ਸ਼ਬਦ ਹੈ ਜਿਹੜਾ ਉਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਇੱਕ ਸਫ਼ਰ ਤੇ ਇੱਕ ਨਾਮਾ। ਭਾਵ ਕੀ ਹੈ ਵੀ ਸਫ਼ਰ ਨੂੰ ਬਿਆਨ ਕਰਨਾ। ਸਫ਼ਰਨਾਮਾ ਤੋਂ ਭਾਵ ਉਹ ਬਿਰਤਾਂਤਕ ਰਚਨਾ ਹੈ। ਸਫ਼ਰਨਾਮਾ ਇੱਕ ਬਿਰਤਾਂਤਕ ਰਚਨਾ ਹੈ, ਸਭ ਤੋਂ ਪਹਿਲਾਂ ਇਹ ਯਾਦ ਰੱਖਣਾ। ਬਿਰਤਾਂਤਕ ਮਤਲਬ ਹੁੰਦਾ ਘਟਨਾ ਨੂੰ ਬਿਆਨ ਕਰਨ ਦੀ ਜੁਗਤ ਹੁੰਦੀ ਹੈ, ਘਟਨਾ ਨੂੰ ਬਿਆਨ ਕਰਨ ਦੀ ਵਿਧੀ ਹੁੰਦੀ ਹੈ ਬਿਰਤਾਂਤਕ। ਉਹ ਸਫ਼ਰ ਦੇ ਬਾਰੇ ਦੱਸਣਾ, ਸਫ਼ਰ ਦੀ ਘਟਨਾ ਨੂੰ ਬਿਆਨ ਕਰਨਾ ਬਿਰਤਾਂਤਕ। ਹਿੰਦੀ ਦੇ ਵਿੱਚ ਜਿਹਨੂੰ ਤੁਸੀਂ ਵਰਤਾਂਤ ਪੜ੍ਹਦੇ ਹੋ, ਉਹ ਪੰਜਾਬੀ ਦੇ ਵਿੱਚ ਬਿਰਤਾਂਤਕ ਹੁੰਦਾ। ਆਹ ਪੜ੍ਹਦੇ ਹੋ ਨਾ ਵਰਤਾਂਤ, ਉਹ ਹੈ ਬਿਰਤਾਂਤਕ, ਜਿਸ ਵਿੱਚ ਕਿਸੇ ਦੀ ਯਾਤਰਾ ਦਾ ਰੌਚਕ ਤੇ ਦਿਲਚਸਪ ਵਰਣਨ ਹੋਵੇ। ਵੱਡੀ ਗੱਲ ਇਹ ਹੈ ਵੀ ਬਿਰਤਾਂਤਕ ਰਚਨਾ ਹੈ, ਇਹ ਯਾਦ ਰੱਖਣਾ ਤੁਸੀਂ। ਅੱਗੇ ਹੋਰ ਦੇਖਦੇ ਹਾਂ, ਸਫ਼ਰ ਦੇ ਦੌਰਾਨ ਪ੍ਰਾਪਤ ਗਿਆਨ ਤੇ ਅਨੁਭਵ ਜਦੋਂ ਯਾਦਾਂ ਦੇ ਆਧਾਰ ਤੇ ਕਲਾਤਮਕ ਢੰਗ ਨਾਲ ਚਿੱਤਰਿਤ ਕੀਤਾ ਜਾਵੇ। ਯਾਦਾਂ ਦੇ ਆਧਾਰ ਤੇ ਮਤਲਬ ਕੀ ਹੈ ਵੀ ਸਫ਼ਰ ਕਰਕੇ ਲੇਖਕ ਹੈ ਜਿਹੜਾ ਉਹ ਆ ਗਿਆ, ਫਿਰ ਉਹਦੇ ਦਿਮਾਗ ਦੇ ਵਿੱਚ ਜਿਹੜੀਆਂ ਯਾਦਾਂ ਜਿਹੜੀਆਂ ਸਮੋ ਕੇ ਆਇਆ ਉਹ, ਬਸ ਉਹ ਫਿਰ ਯਾਦਾਂ ਦੇ ਆਧਾਰ ਤੇ ਕਲਾਤਮਕ ਢੰਗ ਦੇ ਨਾਲ ਜਿਹੜੀ ਉਸਾਰੀ ਕਰਦਾ, ਉਹਨੂੰ ਕਿਹਾ ਜਾਂਦਾ ਸਫ਼ਰਨਾਮਾ। ਪੰਜਾਬੀ ਸਾਹਿਤ ਕੋਸ਼ ਸਫ਼ਰਨਾਮਾ ਸਾਹਿਤ ਦਾ ਉਦਭਵ ਤੇ ਵਿਕਾਸ ਸੈਲਾਨੀਆਂ ਦੀਆਂ ਜ਼ੁਬਾਨੀਆਂ ਦੱਸੀਆਂ ਕਹਾਣੀਆਂ ਤੋਂ ਹੋਇਆ ਮੰਨਦੇ ਹਨ। ਜਿਹੜੇ ਮਤਲਬ ਪੰਜਾਬੀ ਸਾਹਿਤ ਕੋਸ਼ ਦੇ ਵਿੱਚ ਉਹਨਾਂ ਨੇ ਕਿਹਾ ਹੈ, ਪੰਜਾਬੀ ਸਾਹਿਤ ਕੋਸ਼ ਦੇ ਵਿੱਚ ਇਹ ਲਿਖਿਆ ਹੋਇਆ ਹੈ ਵੀ ਸਾਹਿਤ ਜਿਹੜਾ ਸਫ਼ਰਨਾਮਾ ਹੈ ਇਹਦਾ ਉਦਭਵ ਮਤਲਬ ਇਹਦਾ ਜਨਮ, ਇਹਦਾ ਵਿਕਾਸ ਹੁੰਦਾ ਜਿਹੜੇ ਸੈਲਾਨੀ ਲੋਕ ਆਉਂਦੇ ਹਨ, ਸੈਲਾਨੀ ਲੋਕ ਜਿਹੜੇ ਆਉਂਦੇ ਆ ਬਾਹਰੋਂ, ਜਦੋਂ ਉਹ ਆਪਣੀ ਮਤਲਬ ਆਪਣੀ ਸਫ਼ਰ ਦੀ ਘਟਨਾ ਦਾ ਬਿਆਨ ਕਰਦੇ ਆ, ਕਹਿੰਦੇ ਵੀ ਉੱਥੋਂ ਸਫ਼ਰਨਾਮੇ ਦੀ ਸ਼ੁਰੂਆਤ ਹੋਈ ਹੈ ਸਫ਼ਰਨਾਮਾ ਲਿਖਣ ਦੀ।
ਜਿਨ੍ਹਾਂ ਨੇ ਕੁਝ ਸਮੇਂ ਬਾਅਦ ਸਾਹਿਤਕ ਰੂਪ ਧਾਰਨ ਕਰ ਲਿਆ। ਕੁਝ ਥੋੜੇ ਚਿਰ ਬਾਅਦ ਇਹ ਇੱਕ ਸਾਹਿਤ ਦਾ ਰੂਪ ਬਣ ਗਿਆ। ਸਫ਼ਰਨਾਮਾ ਵਿਸਤ੍ਰਿਤ ਆਕਾਰ ਵਾਲਾ ਸਾਹਿਤ ਰੂਪ ਹੈ। ਕਿਹੜੇ ਆਕਾਰ ਵਾਲਾ? ਵਿਸਤ੍ਰਿਤ। ਕਿਹੜੇ ਦਾ? ਵਿਸਤ੍ਰਿਤ। ਵਿਸਤ੍ਰਿਤ, ਇੱਕ ਹੁੰਦਾ ਸੂਤਰਕ, ਇੱਕ ਹੁੰਦਾ ਵਿਸਤ੍ਰਿਤ। ਸੂਤਰਕ ਮਤਲਬ ਥੋੜੇ ਸ਼ਬਦਾਂ ਦੇ ਵਿੱਚ ਗੱਲ ਕਰਨੀ, ਸੰਖੇਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੰਖੇਪ ਨਹੀਂਗਾ, ਇਹ ਵਿਸਤ੍ਰਿਤ ਹੈ, ਜਿਸ ਵਿੱਚ ਲੇਖਕ ਆਪਣੇ ਸਫ਼ਰ ਦੌਰਾਨ ਖਿੰਡਰੇ ਲੇਖ ਤੇ ਵਿਕੋਲੇਤਰੇ ਆਪਣੇ ਨਿੱਜੀ ਅਨੁਭਵਾਂ ਨੂੰ ਇਕਸੁਰ ਕਰਦਾ ਹੋਇਆ ਕਲਾਤਮਕ ਢੰਗ ਦੇ ਨਾਲ ਪੇਸ਼ ਕਰਦਾ ਹੈ। ਸਫ਼ਰਨਾਮਾ ਇੱਕ ਵਾਰਤਕ ਦੀ ਵੰਨਗੀ ਹੈ, ਵਾਰਤਕ ਦਾ ਇੱਕ ਪ੍ਰਕਾਰ ਹੈ, ਜਿਹਦੇ ਵਿੱਚ ਕਿਸੇ ਵਿਅਕਤੀ ਦੁਆਰਾ ਕੀਤੀ ਗਈ ਸੈਰ ਦੇ ਸਮਾਚਾਰਾਂ ਨੂੰ ਅੰਕਿਤ ਕੀਤਾ ਜਾਂਦਾ ਹੈ। ਇਸ ਵਿੱਚ ਲੇਖਕ ਆਪ ਹੀ, ਆਪ ਜੀ ਨਹੀਂ, ਆਪ ਹੀ, ਆਪ ਹੀ ਨਾਇਕ ਹੁੰਦਾ ਹੈ। ਕਿਤੇ ਕਿਸੇ ਦੇਸ਼ ਦੀ ਯਾਤਰਾ ਨੂੰ ਆਪਣੇ ਅਨੁਭਵਾਂ ਜਾਂ ਪ੍ਰਤੀਕਰਮਾਂ ਦੁਆਰਾ ਆਪ ਹੀ ਪ੍ਰਸਤੁਤ ਕਰਦਾ ਹੈ। ਮਤਲਬ ਕੀ ਹੈ ਵੀ ਜਿਹੜਾ ਯਾਤਰੀ ਹੁੰਦਾ, ਉਹ ਆਪ ਹੀ ਲੇਖਕ ਹੁੰਦਾ ਇਹਦੇ ਵਿੱਚ। ਸਮਝ ਗਏ ਨਾ ਗੱਲ ਨੂੰ? ਯਾਤਰੀ ਜਿਹੜਾ ਯਾਤਰਾ ਕਰਕੇ ਆਇਆ, ਉਹ ਫਿਰ ਆਪ ਹੀ ਲਿਖਦਾ ਹੈ। ਸਮੇਂ, ਸਥਾਨ ਤੇ ਦੇਸ਼ ਦੀਆਂ ਰਾਜਨੀਤਿਕ, ਸਮਾਜਿਕ, ਧਾਰਮਿਕ, ਸੱਭਿਆਚਾਰਕ ਪ੍ਰਸਥਿਤੀਆਂ ਦਾ ਗਿਆਨ ਵੀ ਕਰਵਾਉਂਦਾ ਉਹ। ਐਨ ਵੀ ਇਕੱਲਾ ਸਫ਼ਰ ਦੇ ਬਾਰੇ ਦੱਸਦਾ ਵੀ ਮੈਂ ਉੱਥੇ ਗਿਆ, ਮੈਂ ਉੱਥੇ ਗਿਆ, ਐਵੇਂ ਨਹੀਂ। ਦੱਸੂਗਾ ਵੀ ਵੀ ਉੱਥੋਂ ਦਾ ਕੀ ਦ੍ਰਿਸ਼ ਸੀ, ਕੀ ਦੇਖਿਆ ਮੈਂ ਉੱਥੇ, ਖਾਸ ਕੀ ਚੀਜ਼ ਹੈ, ਸੱਭਿਆਚਾਰ ਕੀ ਹੈ, ਲੋਕਾਂ ਦਾ ਖਾਣ ਪਾਣ ਕੀ ਹੈ, ਲੋਕੀ ਘੁੰਮਣ ਫਿਰਨ ਕਿੱਥੇ ਜਾਂਦੇ ਆ, ਦੇਸ਼ ਦੀ ਰਾਜਨੀਤਿਕ ਸਥਿਤੀ ਕੀ ਹੈ, ਸਮਾਜਿਕ ਸਥਿਤੀ ਕੀ ਹੈ, ਆਰਥਿਕ ਸਥਿਤੀ ਕੀ ਹੈ ਦੇਸ਼ ਦੀ, ਸਭ ਦੱਸੂਗਾ ਨਾਲ ਉਹ। ਇਸੇ ਕਰਕੇ ਹੀ ਤਾਂ ਇਹ ਸਫ਼ਰਨਾਮਾ ਇੱਕ ਅੱਗੇ ਆ ਪਰਿਭਾਸ਼ਾਵਾਂ ਹੀ ਸਾਰੀਆਂ। ਇੱਕ ਹੋਰ ਪਰਿਭਾਸ਼ਾ, ਸਫ਼ਰਨਾਮਾ ਅਜਿਹੀ ਗਦ ਰਚਨਾ ਹੈ, ਵਾਰਤਕ ਰਚਨਾ ਹੈ, ਜਿਸ ਵਿੱਚ ਅਣਜਾਣੀ ਤੇ ਦੁਰੇਡੀ, ਮਤਲਬ ਦੁਰੇਡੀ ਮਤਲਬ ਦੂਰ, ਸਾਡੇ ਤੋਂ ਦੂਰ ਧਰਤੀ ਹੈ ਜਿਹੜੀ, ਅਣਜਾਣੀ ਧਰਤੀ ਤੇ। ਸਫ਼ਰਨਾਮਾ ਉਦੋਂ ਹੀ ਲਿਖਿਆ ਜਾਂਦਾ ਜਦੋਂ ਅਣਜਾਣੀ ਧਰਤੀ ਤੇ ਜਾਂਦੇ ਹਾਂ। ਹੁਣ ਤੁਸੀਂ ਰਹਿਸਾ ਨਗਰੋਂ ਤੁਰੋ ਤੇ ਗੰਗਾ ਨਗਰ ਆ ਜਾਓ, ਤਾਂ ਤੁਸੀਂ ਕਹੋ ਵੀ ਮੈਂ ਸਫ਼ਰਨਾਮਾ ਲਿਖਣਾ ਹੈ ਨਾ, ਇਹ ਤਾਂ ਫਿਰ ਥੱਪੜ ਖਾਣ ਵਾਲੀਆਂ ਗੱਲਾਂ ਹੋਈਆਂ ਨਾ, ਇਹ ਤਾਂ ਫਿਰ ਚਪੇੜਾਂ ਖਾਣ ਵਾਲੀਆਂ ਗੱਲਾਂ ਹੋਈਆਂ। ਨਹੀਂ, ਮੈਂ ਵੈਸੇ ਮਜ਼ਾਕ ਕਰਦਾ ਤੁਹਾਡੇ ਨਾਲ। ਮਤਲਬ ਸਫ਼ਰਨਾਮਾ ਲਿਖਣ ਵਾਸਤੇ ਇੱਕ ਅਣਜਾਣ ਧਰਤੀ ਤੇ ਜਾਣਾ ਪੈਂਦਾ ਵੀ ਤੁਸੀਂ ਕਿਸੇ ਅਣਜਾਣ ਧਰਤੀ ਦੀ ਯਾਤਰਾ ਕਰੋ। ਮੰਨ ਲਓ ਤੁਸੀਂ ਪਾਕਿਸਤਾਨ ਜਾਓ, ਮੰਨ ਲਓ ਤੁਸੀਂ ਨੇਪਾਲ ਜਾਓ, ਮੰਨ ਲਓ ਤੁਸੀਂ ਚਾਈਨਾ ਜਾ ਕੇ ਆਓ, ਹਨਾ, ਅਣਜਾਣੀ ਧਰਤੀ। ਸਫ਼ਰਨਾਮਾ ਭਾਰਤ ਦੇ ਵਿੱਚ ਵੀ ਤੁਸੀਂ ਦੂਰ ਦੁਰੇਡੇ ਕਿਸੇ ਧਰਤੀ ਤੇ ਜਾਓ, ਮੰਨ ਲਓ ਤੁਸੀਂ ਸਾਊਥ ਵੱਲ ਜਾਓ, ਹਨਾ, ਤੁਸੀਂ ਸਫ਼ਰਨਾਮਾ ਲਿਖ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਮਤਲਬ ਅਣਜਾਣੀ ਹੋਣੀ ਚਾਹੀਦੀ ਹੈ, ਅਣਜਾਣ ਧਰਤੀ ਹੋਣੀ ਚਾਹੀਦੀ ਹੈ। ਹਾਂ, ਅਣਜਾਣੀ ਤੇ ਦੁਰੇਡੀ ਧਰਤੀ ਸੰਬੰਧੀ ਬਹੁਮੁਖੀ, ਬਹੁਪੱਖੀ, ਉਸ ਮਤਲਬ ਬਹੁਤ ਬਹੁਪੱਖੀ ਮਤਲਬ ਜ਼ਿਆਦਾ, ਮਤਲਬ ਜੀ ਬਹੁਪੱਖੀ, ਬਹੁਪਸਾਰੀ ਗਿਆਨ ਸਾਹਿਤਕ ਰੰਗ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿਹਦੇ ਵਿੱਚ ਲੇਖਕ ਆਪਣੀ ਸੈਰ ਦੇ ਪ੍ਰਤੀਕਰਮਾਂ ਦਾ ਵੇਰਵਾ ਆਲੋਚਨਾਤਮਕ ਸ਼ੈਲੀ ਵਿੱਚ ਪੇਸ਼ ਕਰਦਾ ਹੈ। ਕਿਹੜੀ ਸ਼ੈਲੀ ਵਿੱਚ? ਡਾਇਰੀ ਸ਼ੈਲੀ ਕਿ ਕਿਹੜੀ ਸ਼ੈਲੀ? ਆਲੋਚਨਾਤਮਕ ਸ਼ੈਲੀ। ਕਿਹੜੀ ਸ਼ੈਲੀ? ਆਲੋਚਨਾਤਮਕ ਸ਼ੈਲੀ। ਯਾਦ ਰੱਖੋਗੇ ਨਾ, ਆਲੋਚਨਾਤਮਕ ਸ਼ੈਲੀ।
ਯਾਦ ਰੱਖਿਓ, ਕਿਹੜੀ ਸ਼ੈਲੀ? ਆਲੋਚਨਾਤਮਕ ਸ਼ੈਲੀ। ਸੈਰ ਦੇ ਪ੍ਰਤੀਕਰਮਾਂ ਦਾ ਵੇਰਵਾ ਆਲੋਚਨਾਤਮਕ ਸ਼ੈਲੀ ਵਿੱਚ ਪੇਸ਼ ਕਰਦਾ ਹੈ। ਅੱਗੇ ਹੋਰ ਦੇਖੋ ਲੈ, ਸਫ਼ਰਨਾਮੇ ਦੇ ਗੁਣ, ਵਿਸ਼ੇਸ਼ਤਾਵਾਂ, ਉਦੇਸ਼ ਕੀ ਹੁੰਦਾ ਹੈ? ਸਫ਼ਰਨਾਮੇ ਦੇ ਵਿੱਚ ਵਰਣਨ ਦੇ ਨਾਲੋਂ ਬਿਰਤਾਂਤ ਦੀ ਪ੍ਰਧਾਨਤਾ ਹੁੰਦੀ ਹੈ। ਵਰਣਨ ਨਹੀਂ ਕੀਤਾ ਹੁੰਦਾ ਯਾਤਰਾ ਦਾ, ਯਾਤਰਾ ਦਾ ਬਿਰਤਾਂਤ ਦੱਸਿਆ ਜਾਂਦਾ ਇਹਦੇ ਵਿੱਚ। ਉੱਪਰ ਆਇਆ ਸੀ ਨਾ ਵੀ ਸਫ਼ਰਨਾਮਾ ਇੱਕ ਬਿਰਤਾਂਤਕ ਰਚਨਾ ਹੈ। ਇਸ ਕਰਕੇ ਇਹਦੇ ਨਾਲ ਵਰਣਨ ਨਾਲੋਂ ਜ਼ਿਆਦਾ ਕੀ ਹੁੰਦਾ ਹੈ? ਵਰਣਨ ਨਾਲੋਂ ਵਧੇਰੇ ਕਿਹੜੀ ਚੀਜ਼ ਹੁੰਦੀ ਹੈ? ਬਿਰਤਾਂਤ ਹੁੰਦਾ ਹੈ। ਬਿਰਤਾਂਤ ਕਾਰਨ ਸਫ਼ਰਨਾਮੇ ਦਾ ਰਚਨਾਤਮਕ ਕਾਰਜ ਵਾਰਤਕ ਜਾਂ ਗਦ ਦੇ ਮਾਧਿਅਮ ਦੁਆਰਾ ਹੀ ਸੰਪੰਨ ਹੁੰਦਾ ਹੈ, ਕਿਉਂਕਿ ਬਿਰਤਾਂਤ ਹੈ ਜਿਹੜਾ, ਵਰਣਨ ਤਾਂ ਚਲੋ ਆਪਾਂ ਕਵਿਤਾ ਦੇ ਵਿੱਚ ਵੀ ਕਰ ਸਕਦੇ ਹਾਂ, ਪਰ ਜਦੋਂ ਗੱਲ ਆ ਜੇ ਬਿਰਤਾਂਤ, ਤਾਂ ਫਿਰ ਬਿਰਤਾਂਤ ਦਾ ਜਿਹੜਾ ਹੈਗਾ ਵਰਣਨ, ਉਹਨੂੰ ਗਦ ਜਾਂ ਵਾਰਤਕ ਦੇ ਰੂਪ ਵਿੱਚ ਹੀ ਕਰਨਾ ਪਊਗਾ। ਇਸ ਕਰਕੇ ਸਫ਼ਰਨਾਮਾ ਇੱਕ ਵਾਰਤਕ ਰਚਨਾ। ਸਫ਼ਰਨਾਮੇ ਦਾ ਉਦੇਸ਼ ਕੀ ਹੈ? ਉਦੇਸ਼ ਇਹਦਾ ਕੀ ਹੈ? ਏਮ। ਇਹਦਾ ਉਦੇਸ਼ ਬਿੰਦੂ ਆ ਅਣਡਿੱਠੀ ਤੇ ਬੇਗਾਨੀ ਧਰਤੀ ਅਤੇ ਪ੍ਰਵਾਸੀ ਜਨਜੀਵਨ ਹੁੰਦਾ ਹੈ ਉਦੇਸ਼। ਸਫ਼ਰਨਾਮਾ ਸਵੈ ਕੇਂਦਰਿਤ ਰਚਨਾ ਹੈ। ਆਹ ਲਓ, ਪ੍ਰਸ਼ਨ ਬਹੁਤ ਬਣੇ ਪਏ ਆ। ਸਫ਼ਰਨਾਮਾ ਕਿਹੜੀ ਰਚਨਾ? ਸਵੈ ਕੇਂਦਰਿਤ ਹੈ। ਪ੍ਰਸ਼ਨ ਵੀ ਪਾਇਆ ਸੀ ਨਾ ਮੈਂ, ਤੁਸੀਂ ਦੇਖਿਆ ਹੋਣਾ ਹੈ ਨਾ। ਹਾਂ, ਸਵੈ ਕੇਂਦਰਿਤ ਰਚਨਾ ਹੈ, ਜਿਹੜੀ ਆਪਾਂ ਆਪਣੀ ਟੈਸਟ ਸੀਰੀਜ਼ ਚੱਲਦੀ ਹੈ, ਉਹਦੇ ਵਿੱਚ ਮੈਂ ਪ੍ਰਸ਼ਨ ਪਾਇਆ ਸੀ, ਸਵੈ ਕੇਂਦਰਿਤ ਰਚਨਾ। ਸਫ਼ਰਨਾਮੇ ਵਿੱਚ ਲੇਖਕ ਆਪ ਹੀ ਨਾਇਕ ਹੁੰਦਾ ਹੈ, ਆਪ ਹੀ ਸਫ਼ਰ ਕਰਨ ਵਾਲਾ ਹੁੰਦਾ ਹੈ, ਆਪ ਹੀ ਆਲੋਚਕ ਹੁੰਦਾ ਹੈ, ਆਪ ਹੀ ਦ੍ਰਿਸ਼ਕਾਰ ਹੁੰਦਾ ਹੈ, ਦ੍ਰਿਸ਼ ਵੇਖਣ ਵਾਲਾ, ਆਪ ਹੀ ਸਿਰਜਣਾ ਕਰਨ ਵਾਲਾ ਹੁੰਦਾ ਹੈ, ਸਿਰਜਕ। ਸਫ਼ਰਨਾਮੇ ਵਿੱਚ ਆਲੋਚਨਾ ਦਾ ਆਰੰਭ ਹੁੰਦਾ ਹੈ। ਸਫ਼ਰਨਾਮੇ ਦੇ ਵਿੱਚ ਆਲੋਚਨਾ ਹੁੰਦੀ ਹੈ, ਆਲੋਚਨਾ ਕੀਤੀ ਜਾਂਦੀ ਹੈ। ਆਲੋਚਨਾ ਦਾ ਮਤਲਬ ਹੁੰਦਾ ਹੈ ਵੀ ਗੁਣ ਤੇ ਦੋਸ਼ ਦੋਨਾਂ ਚੀਜ਼ਾਂ ਨੂੰ ਬਰਾਬਰ ਪ੍ਰਗਟ ਕਰਨਾ। ਆਲੋਚਨਾ ਦਾ ਮਤਲਬ ਆਪਾਂ ਕਹਿ ਦਿੰਦੇ ਕਈ ਵਾਰੀ, ਫਲਾਣੇ ਨੇ ਨਾ ਮੇਰੀ ਆਲੋਚਨਾ ਕਰਤੀ। ਆਲੋਚਨਾ ਦਾ ਮਤਲਬ ਹੁੰਦਾ ਵੀ ਗੁਣ ਵੀ ਦੱਸਿਆ, ਦੋਸ਼ ਵੀ ਦੱਸਿਆ, ਦੋਨੋਂ ਹੁੰਦੇ। ਸਫ਼ਰਨਾਮੇ ਦੇ ਤੱਤ ਮੁੱਖ ਤੌਰ ਤੇ ਦੋ ਕਿਸਮਾਂ ਦੇ ਹੁੰਦੇ ਆ। ਇੱਕ ਹੁੰਦਾ ਹੈ ਵਸਤੂ ਮੂਲਕ ਤੱਤ, ਇੱਕ ਹੁੰਦਾ ਹੈ ਕਲਾ ਮੂਲਕ ਤੱਤ। ਵਸਤੂ ਮੂਲਕ ਤੱਤ ਜਿਹੜਾ ਹੁੰਦਾ, ਉਹ ਵਿਸ਼ੇ ਵਸਤੂ ਦਾ ਕਾਰਜ ਨਿਭਾਉਂਦਾ ਹੈ, ਵਿਸ਼ਾ ਵਸਤੂ। ਤੇ ਕਲਾ ਮੂਲਕ ਤੱਤ ਹੁੰਦਾ, ਉਹ ਵਿਸ਼ੇ ਵਸਤੂ ਦੇ ਪ੍ਰਗਟਾਓ ਤੇ ਸੰਚਾਰ ਦਾ ਸਾਧਨ ਬਣਦਾ ਹੈ। ਜਿਹੜਾ ਤਾਂ ਹੈਗਾ ਵਸਤੂ ਮੂਲਕ ਤੱਤ, ਉਹਦਾ ਸੰਬੰਧ ਤਾਂ ਵਿਸ਼ੇ ਵਸਤੂ ਨਾਲ ਹੈ। ਜਿਹੜਾ ਕਲਾ ਮੂਲਕ ਤੱਤ ਹੈ, ਉਹਦਾ ਸੰਬੰਧ ਵਿਸ਼ੇ ਵਸਤੂ ਦੇ ਪ੍ਰਗਟਾਉਣ ਨਾਲ ਹੈ ਤੇ ਉਹਦੇ ਸੰਚਾਰ ਨਾਲ ਹੈ। ਸਮਝ ਗਏ ਗੱਲਾਂ ਨੂੰ? ਤੇ ਇੱਕ ਵਿਸ਼ਾ ਵਸਤੂ ਦੋਨਾਂ 'ਚ ਹੀ ਆਊਗਾ, ਪਰ ਇੱਕ ਦਾ ਸੰਬੰਧ ਤਾਂ ਵਿਸ਼ੇ ਵਸਤੂ ਦੇ ਨਾਲ ਹੈ ਤੇ ਇੱਕ ਦਾ ਸੰਬੰਧ ਹੈਗਾ ਵਿਸ਼ੇ ਵਸਤੂ ਦੇ ਪ੍ਰਗਟਾਉਣ ਤੇ ਸੰਚਾਰ ਦੇ ਸਾਧਨ ਨਾਲ। ਇਹਨਾਂ ਦੋਨਾਂ ਤੱਤਾਂ ਨੂੰ ਵਸਤੂ ਤੇ ਰੂਪ ਕੀ ਕਿਹਾ ਜਾਂਦਾ ਹੈ? ਵਸਤੂ ਤੇ ਰੂਪ ਦੇ ਸੁਮੇਲ ਦੁਆਰਾ ਹੀ ਸਫ਼ਰਨਾਮੇ ਦੀ ਸਿਰਜਣਾ ਹੁੰਦੀ ਹੈ। ਬਸ ਤੁਸੀਂ ਐਂ ਸਮਝ ਲਓ ਵੀ ਵਸਤੂ ਹੈ ਜਿਹੜੀ ਇੱਕ ਭਾਂਡਾ ਹੈ ਔਰ ਰੂਪ ਹੈ ਜਿਹੜਾ ਉਹਦੇ ਵਿੱਚ ਜੋ ਪਾਇਆ ਹੁੰਦਾ, ਉਸ ਨੂੰ ਕਿਹਾ ਜਾਂਦਾ ਵਸਤੂ ਤੇ ਰੂਪ। ਬਾਹਰੀ ਸੰਰਚਨਾ ਤੇ ਅੰਦਰੂਨੀ ਸੰਰਚਨਾ ਦੋਨੇ। ਵਸਤੂ ਮੂਲਕ ਤੱਤ ਦੀ ਗੱਲ ਕਰ ਲਓ ਪਹਿਲਾਂ ਤਾਂ। ਵਸਤੂ ਮੂਲਕ ਤੱਤ ਕਿਹੜੇ ਕਿਹੜੇ ਹੁੰਦੇ ਆ?
ਵਿਸ਼ਾ ਵਸਤੂ ਦੀ ਗੱਲ ਆ ਗਈ, ਵਸਤੂ ਮੂਲਕ ਤੱਤ ਕਿਹੜੇ ਕਿਹੜੇ ਆ? ਭੂਗੋਲਿਕ ਵਿਵਰਣ ਇਹਦੇ ਵਿੱਚ ਕਰਨਾ, ਭੂਗੋਲਿਕ ਵਿਵਰਣ, ਸੰਸਥਾਵਾਂ ਦੱਸਣੀਆਂ, ਉਪਜ ਤੇ ਉਤਪਾਦਨ, ਵਿਵਸਥਾ ਤੇ ਰਾਜ, ਰਿਸ਼ਤੇ ਨਾਤੇ, ਦ੍ਰਿਸ਼ਾਵਲੀ। ਇੱਕ ਮਿੰਟ, ਸਾਰੇ ਪੜ੍ਹਦਾ ਮੈਂ ਇਹਨਾਂ। ਤੇ ਵਿਰਸਾ ਤੇ ਵਿਰਾਸਤ, ਤਜਰਬੇ ਤੇ ਜੀਵਨ ਜਾਂਚ, ਇਹ ਸਾਰੇ ਵਸਤੂ ਮੂਲਕ ਤੱਤ ਚ ਆਉਂਦੇ ਆ। ਸਮਝ ਗਏ ਨਾ? ਵਸਤੂ ਮੂਲਕ ਤੱਤ। ਹੁਣ ਪ੍ਰਸ਼ਨ ਬਣ ਸਕਦਾ ਹੈ ਵੀ ਵਸਤੂ ਮੂਲਕ, ਸਫਰਨਾਮੇ ਦਾ ਵਸਤੂ ਮੂਲਕ ਤੱਤ ਨਹੀਂ ਹੈ। ਫਿਰ ਉਹਨੇ ਤਿੰਨ ਤਾਂ ਵਸਤੂ ਮੂਲਕ ਤੱਤ ਪਾਊਗਾ, ਇੱਕ ਕਲਾ ਮੂਲਕ ਤੱਤਾਂ ਦੇ ਵਿੱਚੋਂ ਕੁਝ ਵੀ ਪਾ ਸਕਦਾ। ਕਲਾ ਮੂਲਕ ਤੱਤ ਜਿਵੇਂ ਆ ਦੇਖੋ, ਭਾਸ਼ਾਈ ਵਿਸ਼ੇਸ਼ਤਾਵਾਂ, ਸੋਝ ਭਰਪੂਰ ਸ਼ਬਦਾਵਲੀ, ਧਰਤੀ। ਸਮਝ ਗਏ ਨਾ? ਇਹ ਪੂਰਾ ਰੱਟਾ ਮਾਰਨਾ ਪੈਣਾ ਤੁਹਾਨੂੰ ਇੱਥੇ, ਪ੍ਰਸ਼ਨ ਬਹੁਤ ਔਖਾ ਬਣ ਸਕਦਾ। ਐਗਜ਼ਾਮੀਨਰ ਦੀ ਮਰਜ਼ੀ ਹੈ ਬਾਈ, ਸਾਹਮਣੇ ਅਗਲੇ ਦੇ ਬਣਾ ਸਕਦਾ ਪ੍ਰਸ਼ਨ ਇਹਦੇ ਵਿੱਚੋਂ, ਹਨਾ? ਹੁਣ ਦੇਖੋ, ਵਸਤੂ ਮੂਲਕ ਤੱਤ ਦੇ ਵਿੱਚ ਜਦੋਂ ਇੱਕ ਸਫ਼ਰਨਾਮਾ ਜਿਹਨੇ ਕੀਤਾ ਹੈ ਲੇਖਕ, ਜਦੋਂ ਉਸ ਧਰਤੀ ਦੇ ਭੂਗੋਲਿਕ ਸਥਿਤੀ ਬਾਰੇ ਦੱਸਦਾ ਹੈ, ਭੂਗੋਲਿਕ ਵਿਵਰਣ, ਜੀਓਗ੍ਰਾਫੀਕਲ ਸਟਰਕਚਰ ਬਾਰੇ ਦੱਸਦਾ ਹੈ, ਉਹਨੂੰ ਕਿਹਾ ਜਾਂਦਾ ਵਸਤੂ ਮੂਲਕ ਤੱਤ। ਭੂਗੋਲਿਕ ਵਿਵਰਣ ਦੱਸਣਾ ਵਸਤੂ ਮੂਲਕ ਤੱਤ ਦੇ ਅੰਤਰਗਤ ਆਉਂਦਾ। ਸੰਸਥਾਵਾਂ, ਸੰਸਥਾਵਾਂ ਫਿਰ ਕਿਹੜੀਆਂ ਕਿਹੜੀਆਂ ਦੱਸੂਗਾ? ਬੇਗਾਨੀ ਧਰਤੀ ਜਿੱਥੇ ਗਿਆ ਉਹ, ਦੂਰ ਦੁਰਾਡੀ ਜਿਹੜੀ ਅਣਜਾਣ ਧਰਤੀ ਤੇ ਗਿਆ, ਉੱਥੋਂ ਦੀਆਂ ਸੰਸਥਾਵਾਂ, ਮਤਲਬ ਵਿੱਦਿਅਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਪਰਿਵਾਰਿਕ, ਸਾਹਿਤ ਸੰਬੰਧੀ ਸੰਸਥਾਵਾਂ। ਸੰਸਥਾਵਾਂ ਸਫਰਨਾਮੇ ਦੀ ਇੱਕ ਤੱਤ ਮੂਲਕ ਸਮੱਗਰੀ ਹੈ। ਸੰਸਥਾਵਾਂ ਦੱਸਣੀਆਂ ਬਹੁਤ ਜ਼ਰੂਰੀ ਹੈ ਸਫਰਨਾਮੇ 'ਚ। ਸਫਰਨਾਮੇ 'ਚ ਇਕੱਲਾ ਸਫਰ ਨਹੀਂ ਹੁੰਦਾ, ਇਹ ਵੀ ਦੱਸਣਾ ਪਊਗਾ ਸਕੂਲ, ਵਿੱਦਿਆ ਪ੍ਰਣਾਲੀ ਕਿਵੇਂ ਦੀ ਹੈ, ਸਮਾਜਿਕ ਪ੍ਰਣਾਲੀ ਕਿਵੇਂ ਦੀ ਹੈ, ਸਭ। ਉਪਜ ਤੇ ਉਤਪਾਦਨ, ਖੇਤੀਬਾੜੀ, ਦਸਤਕਾਰੀ, ਉਦਯੋਗ, ਕਾਰਖਾਨੇ, ਉਪਜ ਉਤਪਾਦਨ ਦੇ ਸਾਧਨ ਕਿਹੜੇ ਕਿਹੜੇ ਆ, ਇਹ ਕਾਹਦੇ ਚ ਆਉਂਦੇ? ਵਸਤੂ ਮੂਲਕ ਤੱਤ। ਵਿਵਸਥਾ ਤੇ ਰਾਜ ਪ੍ਰਬੰਧ, ਵੀ ਲੋਕ ਰਾਜ ਹੈ ਕਿ ਰਾਜਤੰਤਰ ਹੈ, ਰਾਜਤੰਤਰ ਹੈ, ਲੋਕਤੰਤਰ ਹੈ, ਕਿਹੜੀ ਵਿਵਸਥਾ ਹੈ ਉਹਦੇ ਵਿੱਚ, ਪੁਲਿਸ ਦਾ ਪ੍ਰਬੰਧ, ਫੌਜ ਪ੍ਰਬੰਧ, ਕਾਨੂੰਨ, ਉਹਦੇ ਬਾਰੇ ਦੱਸੂਗਾ ਸਫਰਨਾਮੇ ਦੇ ਵਿੱਚ। ਇਹ ਵਿਵਸਥਾ ਤੇ ਰਾਜ ਵਿੱਚ ਦੱਸੂਗਾ। ਰਿਸ਼ਤੇ ਨਾਤੇ, ਪਤੀ ਪਤਨੀ, ਇਸਤਰੀ ਪੁਰਸ਼, ਬੱਚੇ, ਮਾਤਾ ਪਿਤਾ, ਪਤੀ ਪਤਨੀ ਦੇ ਆਪਸੀ ਰਿਸ਼ਤੇ ਕਿਵੇਂ ਦੇ ਆ, ਹਨਾ? ਦ੍ਰਿਸ਼ਾਵਲੀ ਵੀ, ਦ੍ਰਿਸ਼, ਪਹਾੜ, ਨਦੀਆਂ, ਝੀਲਾਂ, ਬਾਗ ਬਗੀਚਿਆਂ ਦੇ ਦ੍ਰਿਸ਼ਾਂ ਦਾ ਵੀ ਵਰਣਨ ਕਰੂਗਾ। ਵਿਰਸਾ ਤੇ ਵਿਰਾਸਤ, ਇਤਿਹਾਸਕ ਪਰੰਪਰਾਵਾਂ, ਲੋਕ ਰੂੜੀਆਂ, ਸੱਭਿਆਚਾਰ, ਲੋਕ ਧਾਰਾ, ਇਹਨਾਂ ਬਾਰੇ ਗੱਲਾਂ ਬਈ ਕਿਹੜੇ ਕਿਹੜੇ ਲੋਕੀ, ਮਤਲਬ ਆਪਾਂ ਕੋਈ ਰਹੁ ਰੀਤਾਂ ਦਾ ਪਾਲਣ ਨਹੀਂ ਕਰਦੇ ਆਪਾਂ, ਕੁਝ ਰਸਮੋ ਰਿਵਾਜ, ਲੋਕ ਰੂੜੀਆਂ ਤੇ ਕੌਮੀ ਯਾਦਗਾਰਾਂ ਉਹਨਾਂ ਦੀਆਂ, ਦੇਸ਼ ਦੇ ਸਾਹਿਤ, ਲੋਕ ਕਾਵਿ, ਲੋਕ ਗੀਤ ਕਿਵੇਂ ਦੇ ਆ ਵਿਰਸਾ ਵਿਰਾਸਤ ਦੇ ਵਿੱਚ, ਇਹ ਵੀ ਦੱਸੂਗਾ। ਤਜਰਬੇ, ਜੀਵਨ ਦਾ ਵਿਸ਼ਾਲ ਤਜਰਬਾ, ਜੀਵਨ ਜਾਂਚ, ਜੀਵਨ ਜਿਉਣ ਦਾ ਤਰੀਕਾ, ਮਨੋਰੰਜਨ ਦੇ ਸਾਧਨ ਕੀ ਆ ਲੋਕਾਂ ਦੇ, ਲੋਕੀ ਆਪਣਾ ਟਾਈਮ ਪਾਸ ਕਿਵੇਂ ਕਰਦੇ ਆ ਉੱਥੋਂ ਦੇ, ਇਹ ਸਭ ਕੁਝ ਦੱਸੇਗਾ। ਇਹ ਸਾਰੀਆਂ ਗੱਲਾਂ ਆ ਜਿਹੜੀਆਂ ਲਿਖੀਆਂ ਹੋਈਆਂ, 1 ਤੋਂ ਲੈ ਕੇ 9 ਤੱਕ ਜਿਹੜੀਆਂ ਲਿਖੀਆਂ, ਇਹ ਸਾਰੀਆਂ ਵਸਤੂ ਮੂਲਕ ਤੱਤ ਦੇ ਵਿੱਚ ਆਉਣਗੀਆਂ। ਹੁਣ ਗੱਲ ਕਰਦੇ ਹਾਂ ਕਲਾ ਮੂਲਕ ਤੱਤ ਦੀ। ਕਲਾ ਮੂਲਕ ਤੱਤ ਦੇ ਵਿੱਚ ਕਿਹੜੀਆਂ ਕਿਹੜੀਆਂ ਆਉਂਦੀਆਂ? ਇਹ ਆਉਂਦੀਆਂ ਭਾਸ਼ਾਈ ਵਿਸ਼ੇਸ਼ਤਾਵਾਂ, ਸੋਝ ਭਰਪੂਰ ਸ਼ਬਦਾਵਲੀ, ਧਰਤੀ ਅਤੇ ਚਿੰਨ੍ਹ, ਇਹ ਮਤਲਬ ਕੀ ਹੈ ਵੀ ਚਿੰਨ੍ਹ ਵਰਤਣੇ, ਸੋਝ ਭਰਪੂਰ ਸ਼ਬਦਾਵਲੀ ਵਰਤਣੀ, ਸ਼ਬਦਾਂ ਦੀ ਵਰਤੋਂ, ਲੇਖਕ ਕਿਵੇਂ ਦੀ ਸ਼ਬਦ ਵਰਤਦਾ ਹੈ, ਲੇਖਕ ਦੀ ਭਾਸ਼ਾਈ ਵਿਸ਼ੇਸ਼ਤਾ ਕੀ ਹੈ, ਪ੍ਰਕਿਰਤੀ ਚਿੱਤਰਨ ਲੇਖਕ ਕਿਵੇਂ ਕਰਦਾ ਹੈ, ਕਿਹੜੇ ਢੰਗ ਨਾਲ, ਹਨਾ, ਸਾਰਥਕ ਅਖਾਣ ਮੁਹਾਵਰਿਆਂ ਦੀ ਵਰਤੋਂ ਕਰੂਗਾ। ਕਲਾ ਸ਼ੈਲੀਆਂ ਜਿਹੜੀਆਂ, ਇਹ ਕਲਾ ਮੂਲਕ ਤੱਤਾਂ ਦਾ ਇੱਕ ਪ੍ਰਮੁੱਖ ਅੰਗ ਹੈ। ਵੱਖ-ਵੱਖ ਸ਼ੈਲੀਆਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਥਾਤਮਕ ਸ਼ੈਲੀ, ਕਥਾ ਰੂਪ ਚ ਦੱਸਣਾ, ਡਾਇਰੀ ਛੱਲੀ, ਛੱਲੀ ਨਹੀਂ, ਛੱਲੀ ਤਾਂ ਭੁੰਨ ਕੇ ਖਾਣ ਵਾਲੀ ਹੁੰਦੀ ਹੈ, ਸ਼ੈਲੀ, ਸ਼ੈਲੀ, ਪਾਤਰ ਸ਼ੈਲੀ, ਗਲਪ ਸ਼ੈਲੀ, ਇਹ ਬਥੇਰੀਆਂ ਵਰਤੋਂ ਕਰ ਸਕਦਾ, ਵੱਖ-ਵੱਖ ਸ਼ੈਲੀਆਂ ਦੀ ਵਰਤੋਂ ਕਰ ਸਕਦਾ ਲੇਖਕ। ਆਪਣੇ ਢੰਗ ਤਰੀਕੇ ਨਾਲ ਕਿਸੇ ਵੀ ਸ਼ੈਲੀ ਦੇ ਵਿੱਚ ਲਿਖ ਸਕਦਾ ਸਫ਼ਰਨਾਮੇ ਨੂੰ, ਕਥਾ ਰੂਪ ਵਿੱਚ ਦੱਸੇ, ਡਾਇਰੀ ਰੂਪ ਵਿੱਚ ਲਿਖਿਆ ਹੋਇਆ, ਜਿਵੇਂ ਡਾਇਰੀ ਰੂਪ ਵਿੱਚ ਕਈ ਲਿਖਦੇ ਆ, ਡਾਇਰੀ ਲਿਖਦੇ ਆ, ਹਨਾ, ਡਾਇਰੀ ਸ਼ੈਲੀ, ਪਾਤਰ, ਕਈ ਪਾਤਰਾਂ ਦੇ ਹਿਸਾਬ ਨਾਲ ਗਲਪ ਸ਼ੈਲੀ ਦੇ ਵਿੱਚ ਵੀ ਲਿਖਿਆ ਜਾ ਸਕਦਾ ਸਫ਼ਰਨਾਮਾ, ਕੋਈ ਦਿੱਕਤ ਨਹੀਂ, ਅਗਲੇ ਦੀ ਮਰਜ਼ੀ ਹੈ, ਲੇਖਕ ਦੀ ਲਿਖਣ ਦਾ ਤਰੀਕਾ ਆਪੇ ਆਪਦਾ ਆਪਦਾ, ਹਨਾ। ਸਭ ਗੱਲਾਂ ਯਾਦ ਰੱਖਿਓ ਇਹਦੇ ਵਿੱਚੋਂ, ਠੀਕ ਹੈ? ਬਹੁਤ ਇੰਪੋਰਟੈਂਟ ਹੈ ਇਹ ਸਫ਼ਰਨਾਮੇ ਵਾਲਾ ਵੀ। ਬਿਰਤਾਂਤਕ ਰਚਨਾ ਹੈ ਨਾ, ਆ ਸਾਰੀਆਂ ਇਹਦੀਆਂ ਪਰਿਭਾਸ਼ਾਵਾਂ ਯਾਦ ਰੱਖਿਓ। ਕੋਈ ਵਿਸ਼ੇਸ਼ ਪਰਿਭਾਸ਼ਾ ਤਾਂ ਦਿੱਤੀ ਵੀ ਨਹੀਂ ਗੀ ਬੁੱਕ ਦੇ ਵਿੱਚ। ਮੈਂ ਉਹ ਬੁੱਕ ਜਿਹੜੀ ਦੇ ਮਤਲਬ ਮੂਲ ਬੁੱਕ ਦੇ ਵਿੱਚੋਂ ਹੀ ਲਿਆ ਕੰਟੈਂਟ ਸਾਰਾ, ਤੇ ਇਹਦੇ ਵਿੱਚ ਮਤਲਬ ਕੋਈ ਪਰਿਭਾਸ਼ਾ ਕਿਸੇ ਵਿਸ਼ੇਸ਼ ਦੀ ਦਿੱਤੀ ਨਹੀਂ ਹੋਈ। ਫਿਰ ਤੁਸੀਂ ਵੀ ਓਨਾ ਹੀ ਯਾਦ ਰੱਖਣਾ, ਇਸ ਤੋਂ ਉੱਤੇ ਤਾਂ ਪੜ੍ਹਨਾ ਵੀ ਨਹੀਂ, ਮਤਲਬ ਹੀ ਨਹੀਂ ਕੋਈ ਪੜ੍ਹਨ ਦਾ, ਐਵੇਂ ਕੋਈ ਫਾਇਦਾ ਨਹੀਂਗਾ। ਕਿਤੇ ਸੈਕੰਡ ਗ੍ਰੇਡ ਵਾਲੇ ਪੇਪਰ ਤੋਂ ਡਰਦੇ ਕਿਤੇ ਪੜ੍ਹੋ, ਕੋਈ ਤੁਕ ਨਹੀਂ ਉਹਦਾ। ਇਹਦਾ ਥਰਡ ਗ੍ਰੇਡ ਦਾ ਪੇਪਰ ਨਹੀਂ ਔਖਾ ਬਣੂਗਾ, ਗਰੰਟੀ ਆ, ਲਿਖ ਕੇ ਦੇ ਸਕਦਾ ਮੈਂ ਇਸ ਚੀਜ਼ ਨੂੰ, ਠੀਕ ਹੈ? ਇਹਦੇ ਵਿੱਚੋਂ ਹੀ ਆਹ ਹੀ ਬਣੂਗਾ ਬਸ, ਇਸ ਤੋਂ ਇਲਾਵਾ ਨਹੀਂ। ਆਹ ਬਾਹਲੇ ਔਖੇ ਲੱਗੇ ਮੈਨੂੰ ਥੋੜ੍ਹੇ ਜਿਹੇ, ਮੈਨੂੰ ਹੀ ਔਖੇ ਲੱਗੀ ਜਾਂਦੇ ਆ। ਵਸਤੂ ਮੂਲਕ ਤੱਤ ਤੇ ਕਲਾ ਮੂਲਕ ਤੱਤ, ਇਹਨਾਂ ਨੂੰ ਥੋੜ੍ਹਾ ਜਿਹਾ ਅੱਡ ਅੱਡ ਕਰ ਲਿਓ, ਠੀਕ ਹੈ? ਸੋ ਹਾਂ, ਆਪਣਾ ਸਫ਼ਰਨਾਮੇ ਵਾਲੀ ਜਿਹੜੀ ਕਲਾਸ ਖਤਮ ਹੁੰਦੀ ਹੈ, ਅੱਗੇ ਰੇਖਾ ਚਿੱਤਰ ਵਾਲੀ ਜਮਾਤ ਲੈ ਕੇ ਜਲਦੀ ਮਿਲਦਾ ਹੈ ਜੀ। ਸਤਿ ਸ਼੍ਰੀ ਅਕਾਲ।